ਬਿਮਾਰੀ ਵੱਡੀ ਹੈ, ਟੈਸਟ ਵੱਡੇ ਨੇ, ਤਾਂ ਉਹਦੇ ਵਾਸਤੇ ਫਿਰ ਗਾਹਾਂ ਕਿੱਥੇ ਭੇਜਣੇ ਤੁਹਾਨੂੰ, ਅਸੀਂ ਉਹਨਾਂ ਤੇ ਧਿਆਨ ਦੇਣ ਲੱਗ ਗਏ ਹੁਣ।
ਆਪਾਂ ਨੂੰ ਪਹਿਲੇ ਪ੍ਰਾਈਵੇਟ ਹਸਪੀਟਲ ਜਾਣਾ ਪੈਂਦਾ ਸੀ, ਬਹੁਤ ਜ਼ਿਆਦਾ ਭੱਜ ਦੌੜ ਹੁੰਦੀ ਸੀ ਤੇ ਵਾਰੀ ਵੀ ਨਹੀਂ ਆਉਂਦੀ ਸੀ। ਜਾਣ ਤੋਂ ਬਾਅਦ ਹੁਣ ਇੱਥੇ ਸਰਕਾਰੀ ਹਸਪੀਟਲ ਅੱਜ ਅਸੀਂ ਆਏ ਹਾਂ, ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ ਤੇ ਬੇਟੇ ਦੇ ਸਾਰੇ ਟੈਸਟ ਵਗੈਰਾ ਫ੍ਰੀ ਹੋਏ ਆ, ਮੈਡੀਸਨ ਵਗੈਰਾ ਸਾਰੀ ਫ੍ਰੀ ਮਿਲੀ ਹੈ।
ਬਹੁਤ ਨਵੀਆਂ ਮਸ਼ੀਨਾਂ ਜਿਵੇਂ ਵੈਂਟੀਲੇਟਰ, ਸੀਪੈਪ, ਫੋਟੋਥੈਰੇਪੀ ਦੀਆਂ ਮਸ਼ੀਨਾਂ, ਸਾਰੇ ਇਨਕਿਊਬੇਟਰ, ਬੱਚਿਆਂ ਲਈ ਵਾਰਮਰ, ਇਹ ਸਾਡੇ ਕੋਲ ਉਪਲਬਧ ਹਨ। ਇਸ ਲਈ ਸਾਰੇ ਮਰੀਜ਼ ਤੇ ਅਸੀਂ ਵੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਾਈਵੇਟ ਚ ਇਲਾਜ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ, ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ। ਨਾ ਤਾਂ ਕੋਈ ਡਾਕਟਰ ਦੀ ਕਾਬਲੀਅਤ ਚ ਕਮੀ ਹੋਊਗੀ, ਨਾ ਕੋਈ ਮਸ਼ੀਨ ਐਸੀ ਹੋਊਗੀ ਕਿ ਜਿਹੜੀ ਸਰਕਾਰੀ ਚ ਹੈ ਨਹੀਂ, ਪ੍ਰਾਈਵੇਟ ਚ ਹੈਗੀ ਹੈ, ਮਰਜ਼ੀ ਤੁਹਾਡੀ ਹੋਊਗੀ।
ਵਧੀਆ ਫੈਸਲੇ ਲੈਂਦੀ ਪੰਜਾਬ ਸਰਕਾਰ, ਮੈਡੀਕਲ ਖੇਤਰ 'ਚ ਹੋਈਆਂ ਸਾਰਥਕ ਸੁਧਾਰ।
Thank you.
ਸਰ, ਲਗਭਗ 9 ਏਕੜ ਦਾ ਕੰਪਲੈਕਸ ਸੀਗਾ ਸਰ। ਇਹਦੇ ਵਿੱਚ ਆਪਾਂ ਸਰ 4 ਮੰਜ਼ਿਲਾ ਬਿਲਡਿੰਗ ਸ਼ੁਰੂ ਕੀਤੀ। ਇਹਦੇ ਵਿੱਚ ਆਪਾਂ 9 ਦਫ਼ਤਰ ਲਿਆਏ ਸਰ। ਤੇ ਬਹੁਤ ਦੂਰ ਦੂਰ ਸੀਗੇ ਤੇ ਆਪਾਂ ਸਾਰੇ ਇੱਕ ਛੱਤ ਤੇ ਆ ਗਏ।
ਹਰ ਇੱਕ ਗੱਲ।
ਇਹਦੇ ਨਾਲ ਲਗਭਗ
ਇਹ ਭਵਾਨੀਗੜ੍ਹ ਸਾਡਾ ਬਣ ਗਿਆ ਸੀ, ਉਹਦਾ ਵੀ ਤੁਹਾਡੇ ਤੋਂ ਕਰਾਵਾਂਗੇ ਉਦਘਾਟਨ। ਉਹਦੇ ਨਾਲੋਂ ਅਪਡੇਟਡ ਹੈ ਸਾਡੇ ਵਾਲਾ, ਤੋਂ ਪਿਛਲੀ ਸਰਕਾਰ 'ਚ ਪਾਸ ਹੋਇਆ ਸੀਗਾ।
ਅੱਛਾ, ਨਹੀਂ,
ਲਗਭਗ ਨਹੀਂ, ਤੁਹਾਡਾ ਅਪਡੇਟਡ ਜ਼ਿਆਦਾ, ਸਾਡਾ ਪਿੱਛੇ ਆ। ਅਸੀਂ।
ਕਿੱਧਰ ਜਾ?
ਅੱਗੇ ਵੀ ਸਰ।
ਅੱਛਾ,
ਉੱਪਰ ਤੇ ਐਸਡੀਐਮ ਆਫਿਸ ਹੈ, ਇੱਕ ਰਾਈਟ ਸਾਈਡ ਸਰ ਸੇਵਾ ਕੇਂਦਰ ਹੈ ਸਰ, ਛੋਟਾ ਮੀਟਿੰਗ ਹਾਲ ਵੀ ਡਿਵੈਲਪ ਕਰ ਲਿਆ ਸਰ। ਐਸਡੀਐਮ ਸਾਹਿਬ ਦਾ ਆਫਿਸ ਹੈ ਜੀ ਇੱਧਰ।
ਅੱਛਾ
ਸਰ, ਸੋਹਣਾ ਆਫਿਸ ਬਣਿਆ।
ਅੱਛਾ ਅੱਛਾ ਅੱਛਾ, ਵਾਹ, ਓਕੇ, ਵੈਰੀ ਗੁੱਡ।
ਔਰ ਫਰਨੀਚਰ ਵੀ ਸਰ ਬਹੁਤ ਵਧੀਆ। ਅੱਗੇ ਕੋਰਟ ਰੂਮ ਹੈ ਸਰ।
ਓਕੇ, ਵੇਟਿੰਗ ਏਰੀਆ ਲੋਕਾਂ ਵਾਸਤੇ ਹੈ?
ਹਾਂਜੀ, ਸਾਰੇ ਮੀਟਿੰਗ ਏਰੀਆ ਸਰ ਬਣੇ ਹੋਏ ਕੁਰਸੀ।
ਬਾਥਰੂਮ ਮੀਟਿੰਗ
ਇਹ ਮੀਟਿੰਗ ਕੋਰਟ ਰੂਮ ਸਰ ਬਹੁਤ ਸੋਹਣੀ ਬਣਾਈ ਹੈ ਜੀ।
ਦੇਖ ਕੇ ਦੇਖ ਕੇ।
ਲੈਫਟ ਸਾਈਡ ਤੇ ਕੋਰਟ ਰੂਮ ਬਣੀ ਹੋਈ ਆ। ਕੋਰਟ ਰੂਮ ਓਪਨ ਸੁਣਵਾਈ ਜਿੱਥੇ ਹੋਇਆ।
ਅੱਛਾ, ਓਕੇ,
ਸਰ, ਲਿਟੀਗੈਂਟਸ ਦੇ ਬੈਠਣ ਲਈ ਵੀ ਚੇਅਰ ਲੱਗੀਆਂ, ਵਧੀਆ ਦਿੱਤੀਆਂ ਹੋਈਆਂ ਸਾਰੀਆਂ ਵਕੀਲਾਂ ਦੇ ਬੈਠਣ ਲਈ ਸਰ।
ਠੀਕ।
ਏਸੀ ਉਸੀ ਲਾ ਕੇ ਸਰ ਟਾਈਮ ਸ਼ਾਮ।
ਨਹੀਂ, ਬਹੁਤ ਵਧੀਆ, ਬਹੁਤ ਸ਼ਾਨਦਾਰ। ਫਰਦ ਕੇਂਦਰ।
ਹਾਂਜੀ ਸਰ, ਫਰਦ ਕੇਂਦਰ ਸਰ, ਜਨਾਬ ਤੋਂ ਫਰਦ ਵੀ ਦਿਵਾਉਣੀ ਹੈ ਸਰ, ਦੋ ਐਪਲੀਕੈਂਟ ਆਏ ਸਰ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ।
ਲਓ ਫਰਦ ਕੱਢੋ।
ਸਰ, ਸਭ ਤੋਂ ਸ਼ੁਰੂਆਤ ਕਰਨੀ ਸਰ, ਇਹ ਆਏ ਨੇ, ਆਜੋ ਸਰ, ਇਹ ਫਰਦ ਇਹਨਾਂ ਨੂੰ ਸਰ ਦੇਣੀ।
ਸੁਖਦੇਵ ਸਿੰਘ ਹੈ?
ਸੁਖਦੇਵ ਸਿੰਘ।
ਵਾਹ, ਪਹਿਲੀ ਫਰਦ ਤੁਹਾਡੀ ਨਵੀਂ ਨਵੀਂ ਤਹਿਸੀਲ ਚ।
ਪਹਿਲੀ ਫਰਦ ਸਰ ਇਹਨਾਂ ਨੂੰ ਮਿਲੀ ਸਰ।
ਲਓ ਜੀ, ਫੋਟੋ ਕਰੋ ਜੀ। ਹਾਂ, ਦੂਜਾ
ਸਤਿ ਸ਼੍ਰੀ ਅਕਾਲ।
ਜਰਨੈਲ ਸਿੰਘ। ਅੱਛਾ ਜੀ, ਅੱਛਾ ਜੀ।
ਸਰ ਨਾਲ ਆਜੋ।
ਵਾਹ ਜੀ ਵਾਹ।
ਸਾਡੇ ਚੀਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਕੁਛ ਉਰੇ ਲਿਆਂਦਾ ਜੀ।
ਨਹੀਂ ਜੀ, ਨਹੀਂ ਨਹੀਂ ਨਹੀਂ, ਇੱਕੋ ਛੱਤ ਥੱਲੇ ਆ ਗਿਆ।
ਕਦੇ ਕਿਸੇ ਸਰਕਾਰਾਂ ਨੇ ਕੁਛ ਨਹੀਂ ਲੈ ਕੇ ਆਏ ਤੇ ਜੀ। ਇੱਕ ਕਿਰਪਾ ਕਰ ਦਿਓ, ਇੱਕ ਥਾਣਾ ਵੀ ਉਰੇ ਬਾਹਰ ਲਿਆ
ਨਹੀਂ ਨਹੀਂ, ਹੁਣ
ਨਹੀਂ, CM ਸਾਹਿਬ ਦੀ ਨਹੀਂ
ਦਿਓ ਜੀ।
ਕਰ ਦਾਂਗੇ, ਕਰ ਦਾਂਗੇ, ਕਰ
ਹੋ ਗਈ, ਹੋ ਗਿਆ,
ਅੰਦਰ ਹੈ ਜੀ ਉਹਦੇ ਵਿੱਚ, ਉਹ ਵੀ ਬਾਹਰ ਲਿਆ ਦਿਓ।
ਉਹ ਕਰ ਦਾਂਗੇ।
ਹੋ ਗਿਆ, ਹੋ ਗਿਆ।
ਬਾਕੀ ਬਹੁਤ ਸਤਿਕਾਰਯੋਗ ਨੇ ਜੀ ਕਿੰਨੇ ਵੀ ਕਹਿੰਦੇ।
ਬਹੁਤ ਬਹੁਤ ਨਾ ਨਾ, ਕੋਈ ਗੱਲ ਇੱਕੋ ਛੱਤ ਥੱਲੇ ਸਾਰਾ ਕੁਝ ਆ ਗਿਆ।
ਸਭ ਤੋਂ ਸਾਡੇ ਲਈ ਵੀ ਤੁਸੀਂ ਸਾਡੇ ਵਾਸਤੇ ਤਾਂ ਬਹੁਤ ਵੱਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੈਂ ਹਾਂ ਜੀ। ਨਹੀਂ ਸਰ, ਕਾਰਨ
ਹਾਂ, ਹੁਣ ਕਿਤੇ ਇੱਧਰ ਖੱਜਲ ਖੁਆਰ ਹੋਣ
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਸਰ ਇੱਕ ਮਰਦ ਖੇੜੇ ਸੀ, ਇੱਕ ਸੋਲਰ ਸੀ ਦਫ਼ਤਰ, ਇੱਕ ਤੂਰ ਬੰਜਾਰੇ ਸੀਗਾ, ਤਿੰਨ ਜਗ੍ਹਾ ਤੇ ਦਫ਼ਤਰ ਸੀ ਅਲੱਗ ਅਲੱਗ।
ਇੱਦਾਂ ਜਾਣਾ ਪੈਂਦਾ ਸੀ।
ਕੋਈ ਕਿਤੇ ਤੋਂ ਰੈਫਰ ਦਾ ਸੀ, ਕੋਈ ਕਿਤੇ ਤੋਂ ਰੈਫਰ ਦਾ ਸੀ। ਸਾਰਾ ਦਿਨ ਬੰਦਾ 3 ਦਿਨ ਖੱਜਲ ਖੁਆਰ ਹੋ ਕੇ ਫਿਰ ਚੌਥੇ ਦਿਨ
ਹੁਣ ਇੱਥੋਂ ਹੀ ਇੱਕ ਥਾਂ ਛੱਤ ਤੇ ਆਓ।
ਸਾਰਾ ਕੁਝ ਇੱਕੋ ਜਗ੍ਹਾ। ਹਾਂ, ਐਸਡੀਐਮ, ਡੀਐਸਪੀ ਸਾਹਿਬ ਸਾਰੇ ਮਾਰਕੀਟ ਮੀਡੀਆ ਦਫ਼ਤਰ ਤੇ ਵੀ ਦੂਰ ਬੈਠੇ ਸੀ ਕਿਤੇ ਹੋਰ, ਸਾਰੇ ਇੱਥੇ ਆ ਗਏ।
ਹਾਂ, ਇੱਥੇ ਆ ਗਏ ਸਾਰੇ।
ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ OSD Satinder Singh Sohi ਲਗਾਤਾਰ
ਬਹੁਤ ਸੋਹਣਾ ਬਣਾਇਆ, ਇਦਾਂ ਦੀ ਬਣਾਉਣਾ ਸਾਰੇ ਪੰਜਾਬ 'ਚ।
ਸਰਪੰਚਾਂ ਨੂੰ
ਇੱਕ ਤਾਂ ਲਾਲ ਇੱਟਾਂ ਤੋਂ ਖਹਿੜਾ ਛਡਾਇਆ ਜੀ, ਉਹ ਬਹੁਤ ਮਤਲਬ ਡਿਪਰੈਸਿੰਗ ਨੇ ਜੀ।
ਕਰਵਾਉਂਦੇ ਰਹੇ ਸਨ।
ਆਹ ਲੱਗਦੀ ਹੈ
ਬੀਬੀ ਬਣਿਆ, ਇਹ ਕਮਾਲ ਤਾਂ ਇਹ ਹੋ ਗਈ।
ਲਾਲ ਜਿਹੀਆਂ ਇੱਟਾਂ ਲਾ ਦਿੰਦੇ ਆ, ਬੰਦਾ ਅੱਧਾ ਉਹੀ ਡਰ ਜਾਂਦਾ ਜੀ। ਆਹ ਦੇਖੋ, ਸ਼ਾਨਦਾਰ ਲੱਗਦਾ ਨਾ, ਵਧੀਆ।
ਵੱਲੋਂ ਸਬ ਡਿਵੀਜ਼ਨਲ ਕੰਪਲੈਕਸ ਦਾ ਰਸਮੀ ਉਦਘਾਟਨ ਕੀਤਾ ਜਾ ਚੁੱਕਾ ਹੈ ਅਤੇ ਉਹ ਇੱਥੇ ਮੰਚ ਵੱਲ ਵਧ ਰਹੇ ਹਨ। ਆਪ ਸਭ ਦੇ ਨਾਲ ਰੂਬਰੂ ਹੋਣ ਦੇ ਲਈ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਮੰਚ ਤੇ ਪਹੁੰਚਣ ਵਾਲੇ ਹਨ। ਉਹਨਾਂ ਦੇ ਨਾਲ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ, ਐਮਐਲਏ ਸੰਗਰੂਰ ਮੈਡਮ ਨਰਿੰਦਰ ਕਲਕਰਾਜ ਜੀ ਵੀ ਹਨ। ਬਹੁਤ ਬਹੁਤ ਸਵਾਗਤ ਹੈ ਸਰ।
ਇਸ ਗੱਲ।
ਮਾਣਯੋਗ ਮੁੱਖ ਮੰਤਰੀ ਪੰਜਾਬ ਦੇ ਇਸ ਮੁਬਾਰਕ ਮੌਕੇ ਤੇ ਆਪ ਸਭ ਦੇ ਰੂਬਰੂ ਹੋਣ ਦੇ ਲਈ ਉਚੇਚੇ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ।